ਕਿਆ ਮੇਰੀ ਆਵਾਜ਼ ਆਏਗੀ? ਚਲ ਮੇਰਾ ਕਨੈਕਟ ਹੋਇਆ। ਵੀਡੀਓ ਚੱਲ ਪਈ ਹੈ। ਲਓ ਜੀ, ਆਓ ਤੁਹਾਨੂੰ ਦਿਖਾਈਏ ਆਪਾਂ ਦੀਵੀਸੋਰੀਆ ਜਿਹੜਾ ਸਸਤਾ ਸਮਾਨ ਮਿਲਦਾ। ਆਪਣੇ ਲੋਕ ਕਹਿੰਦੇ ਸੀ ਸਸਤਾ ਸਮਾਨ ਚਾਹੀਦਾ ਹੈ। ਆਓ ਜੀ, ਆਪਣੇ ਇੱਥੇ ਅੰਤੀਪੋਲੋ ਵਿੱਚ ਗੁਰੂ ਨਾਨਕ ਦੀ ਹੱਟੀ ਆ, ਦੇਖਿਓ ਸਸਤਾ ਸਮਾਨ ਮਿਲਦਾ ਜੀ ਸਾਰਿਆਂ ਨਾਲੋਂ। ਦੀਵੇਸੋਰੀਆ ਦੇ ਰੇਟ ਤੇ ਤੁਹਾਨੂੰ ਸਮਾਨ ਦੇਣਗੇ। ਆਓ ਤੁਹਾਨੂੰ ਆਪਾਂ ਅੰਦਰੋਂ ਦਿਖਾਣੇ ਆ ਕੀ ਕੁਛ ਸਮਾਨ ਵਗੈਰਾ, ਗਰੋਸਰੀ ਤੇ ਆ। ਜ਼ਰੂਰ ਇੱਥੇ ਆਇਓ, ਵਿਜ਼ਿਟ ਕਰਿਓ ਦੁਕਾਨ ਤੇ। ਆ ਦੇਖੋ, ਗਰੋਸਰੀ ਸਮਾਨ ਸਾਰਾ ਸਾਰਾ ਕੁਝ ਮਿਲਦਾ ਸਸਤੇ ਰੇਟਾਂ ਤੇ ਇੱਥੋਂ। ਮੇਰੇ ਵੀਰ, ਦਿਖਾ ਸਾਰਾ ਅੰਦਰ ਕੇ ਦਿਖਾ ਅੱਗੋਂ ਤੱਕ। ਤੁਹਾਨੂੰ ਸਾਰਾ ਜਾਇਜ਼ ਰੇਟਾਂ ਤੇ ਸਮਾਨ ਮਿਲੇਗਾ, ਜੋ ਜੋ ਵੀ ਚਾਹੀਦਾ, ਸਾਰਿਆਂ ਨਾਲੋਂ ਸਸਤਾ। ਲੋਕਾਂ 'ਚ ਗੱਲਾਂ ਹੁੰਦੀਆਂ ਚੀਜ਼ ਦੀਆਂ ਤੇ ਵੀ ਇਹ ਸਾਰਾ ਸਸਤਾ ਸਮਾਨ ਅੰਤੀਪੋਲੋ ਕਿਉਂ ਮਿਲ ਰਿਹਾ ਇਸ ਟਾਈਮ, ਕੀ ਚੱਕਰ ਆ? ਮੈਂ ਤੁਹਾਨੂੰ ਕਹਾਂ ਤੁਹਾਨੂੰ ਦਿਖਾਈ ਦਿੰਦੇ ਆ, ਨਾਲੇ ਉਹਨਾਂ ਦੇ ਮਾਲਕ ਨਾਲ ਗੱਲ ਕਰਾਉਂਦੇ ਆ ਤੁਹਾਡੀ। ਇੱਥੇ ਘਰ ਗਰੋਸਰੀ ਦਾ ਸਮਾਨ ਲੈ ਜਾਓ, ਇੱਥੋਂ ਆਪਣਾ ਵੇਚਣ ਵਾਸਤੇ ਲੈ ਜਾਓ, ਕਾਰੋਬਾਰ ਦਾ ਸਮਾਨ, ਦੋਨੇ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ। ਆ ਇੱਧਰ ਦਿਖਾ ਦਈਏ ਮਾੜਾ ਜਿਹਾ। ਆ ਦੇਖ, ਜਿੰਨਾ ਮਰਜ਼ੀ ਸਮਾਨ ਲੈ ਜਾਓ, ਆਪਣਾ ਵੇਚੋ ਤੁਸੀਂ, ਸਸਤੇ ਰੇਟਾਂ ਤੇ ਮਿਲੇਗਾ ਤੁਹਾਨੂੰ ਜੀ ਵਿਸੋਰੀਆਂ ਦੇ ਰੇਟ ਤੇ। ਆਪਾਂ ਵਾਟਰ ਤੁਹਾਨੂੰ ਫ੍ਰੀ ਦੇਣਗੇ। ਆਓ ਤੁਸੀਂ, ਤੁਹਾਡੀ ਸੇਵਾ ਪੂਰੀ ਹੋਏਗੀ ਇੱਥੇ ਜੀ। ਆਓ ਆਪਾਂ ਗੱਲ ਕਰਦੇ ਹਾਂ ਹੁਣ ਜੀ ਇਹਨਾਂ ਦੇ ਮਾਲਕ ਨਾਲ। ਸਤਿ ਸ੍ਰੀ ਅਕਾਲ ਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਗੱਲਾਂ ਸੁਣੀਆਂ ਜੀ ਤੁਹਾਡੇ ਇੱਥੇ, ਕਹਿੰਦੇ ਗਰੋਸਰੀ ਬਹੁਤ ਸਸਤੀ ਦੇ ਰਹੇ ਨੇ, ਸਾਰਿਆਂ ਨਾਲੋਂ ਸਸਤੀ ਇੱਥੇ ਮਿਲਦੀ ਵੀ। ਇਕੱਲੇ ਇਕੱਲੇ ਕੋਲ ਗੱਲਾਂ ਹੋ ਰਹੀਆਂ ਦੁਕਾਨ ਦੀਆਂ।
ਦੇਖੋ ਜੀ, ਗਰੋਸਰੀ ਅਸੀਂ ਰੱਖੀ ਐਸ ਕਰਕੇ ਆ ਵੀ ਭੈਣ ਭਰਾਵਾਂ ਦੀ ਮਦਦ ਹੋਵੇ, ਪੰਜਾਬੀ ਵੀਰ ਮੇਰਿਆਂ ਦੀ। ਕੋਈ ਲੋਕੀ ਬਹੁਤ ਮਹਿੰਗੀਆਂ ਮਹਿੰਗੀਆਂ ਲਾਉਣ ਡਏ ਆ।
ਹੂੰ
ਅਸੀਂ ਵੀ ਜੋ ਦੇਖਿਆ ਵੀ ਰੇਟ ਵੀ ਇੰਨਾ ਜ਼ਿਆਦਾ ਕਰ ਰਹੀ ਦੁਨੀਆ, ਵੀ ਹਿਸਾਬ ਦਾ ਜੋ ਵੀ ਹੋਵੇ ਸਹੀ ਰੇਟ ਤੇ ਮਿਲਣੀ ਚਾਹੀਦੀ ਹੈ।
ਹਾਂਜੀ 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 ਤੁਸੀਂ ਬਾਬੇ ਨਾਨਕ ਦੇ ਨਾਂ ਦੀ ਮੁੱਲ ਪਾਤਾ ਹੱਟੀ ਦਾ ਜੀ, ਸੱਚ ਪੁੱਛੋ ਤੇ।
ਬਾਬੇ- ਦੇਖੋ ਜੀ, ਬਾਬੇ ਨਾਨਕ ਦੀ ਹੱਟੀ ਦਾ ਨਾਂ ਰੱਖਿਆ ਹੋਇਆ ਤੇ ਬਾਬੇ ਨਾਨਕ ਦਾ ਕਰਕੇ ਹੀ ਸਾਰਾ ਸਭ ਕੁਝ ਚੱਲੀ ਜਾਂਦਾ।
ਉਹ ਬਾਬੇ ਨਾਨਕ ਨੇ ਤੇਰਾ ਤੇਰਾ ਤੋਲਿਆ ਸੀ ਉਹ ਕੰਮ ਕਰਤਾ।
ਮੈਂ ਕਿਹਾ ਉਹ ਕਹਿੰਦੇ ਆ ਵੀ ਸਾਨੂੰ ਕਈ ਕਹਿੰਦੇ ਆ ਵੀ ਤੁਸੀਂ ਕਿੱਦਾਂ ਦੇ ਰਹੇ ਰੇਟ? ਅਸੀਂ ਕਿਹਾ ਸਾਨੂੰ ਪੁੱਗਦਾ ਦਿੰਨੇ ਆ, ਬਾਕੀ ਸਾਡਾ ਬਾਬੇ ਨਾਨਕ ਦੀ ਰੱਖਿਆ।
ਹਾਂਜੀ ਉਹ ਬਸ ਬਾਬੇ ਨਾਨਕ ਦਾ ਸੇਵਾ ਕਰ ਰਹੇ ਹੋ ਜੀ ਦੁਨੀਆ ਦੀ।
ਹਾਂ ਬਈ, ਉਹ ਕਿਰਪਾ ਕਰਦੇ ਆ।
ਜੀ ਜੀ
ਤੇ ਹੁਣ ਕੋਈ ਬੰਦੇ ਕਬਾਓ ਤੋਂ ਆਉਂਦੇ ਆ, ਕੋਈ ਸਿੱਬੂ ਤੋਂ ਫੋਨ ਆ ਰਹੇ ਆ, ਕੋਈ ਕਿਤੋਂ ਫੋਨ ਆ ਰਹੇ ਆ।
ਹਾਂ ਚਾਚਾ ਜੀ, ਆਪਾਂ ਕਈ ਪਿੰਡ ਬੰਦੇ ਪਿੰਡਾਂ 'ਚ ਸਮਾਨ ਵਗੈਰਾ ਮੰਗਾਉਂਦੇ ਹੁੰਦੇ ਨੇ, ਯਾਨੀ ਕਿ ਉਹ ਕਿਵੇਂ ਦੁਕਾਨਾਂ ਨੇ ਉੱਥੇ ਵੀ ਐਕਸਪੋਰਟ ਕਰੋਗੇ ਪਿੰਡਾਂ 'ਚ ਜਿਹੜੇ ਮਰਜ਼ੀ ਸ਼ਹਿਰ 'ਚ ਹੋਵੇ?
ਹਾਂ, ਜਿਹੜੀ ਮਰਜ਼ੀ ਜਗ੍ਹਾ, ਜਿਹੜੀ ਮਰਜ਼ੀ ਜਗ੍ਹਾ ਜਾਂਦਾ ਵਾ ਸਮਾਨ ਸਾਡਾ।
ਹਾਂ ਠੀਕ ਹੈ। ਹਾਂ ਠੀਕ ਹੈ।
ਹਾਂ, ਜਿਹੜਾ ਮਰਜ਼ੀ ਸਮਾਨ ਮੰਗਣ, ਦਵਾਂਗੇ।
ਹਾਂ ਵੀਰ ਜੀ, ਦੇਖੋ ਜਿਹੜੇ ਮਰਜ਼ੀ ਤੁਸੀਂ ਸ਼ਹਿਰ 'ਚ ਬੈਠੇ ਹੋ, ਸਮਾਨ ਲੈਣਾ, ਇਹਨਾਂ ਨਾਲ ਕਨੈਕਟ ਕਰੋ। ਇਹ ਇਹਨਾਂ ਦੇ ਮਾਲਕ ਨੇ।
ਇਹ ਅੰਕਲ ਬਹੁ- ਜਿਸੇ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਮਦਦ ਦੀ ਲੋੜ ਹੋਵੇ ਇਹਨਾਂ ਕੋਲ, ਵੀ ਤੁਹਾਡਾ ਕਾਰੋਬਾਰ ਦੀ ਸਲਾਹ ਲੈਣੀ, ਤੁਹਾਨੂੰ ਬਹੁਤ ਵਧੀਆ ਸਲਾਹ ਦੇਣਗੇ।
ਫ੍ਰੀ ਫ੍ਰੀ ਸਭ ਕੁਝ ਹੀ ਫ੍ਰੀ, ਜਿੱਦਾਂ ਦੀ ਮਰਜ਼ੀ ਸਲਾਹ ਲਓ।
ਬਹੁਤ ਚੰਗੇ ਇਨਸਾਨ ਨੇ। ਇਹੋ ਜਿਹੇ ਚੰਗੇ ਇਨਸਾਨ ਬਹੁਤ ਘੱਟ ਹੁੰਦੇ ਨੇ ਜਿਹੜੇ ਇਹ ਲੋਕਾਂ ਦੀ ਹੈਲਪ ਕਰਦੇ ਨੇ। ਇਹ ਇਨਸਾਨ ਮੈਂ ਪਹਿਲੀ ਵਾਰ ਦੇਖ, ਮੈਂ ਜਦੋਂ ਅਸੀਂ ਨਵੇਂ ਨਵੇਂ ਸੀ ਨਾ, ਨਾਂ ਸੁਣਿਆ ਸੀਗਾ, ਮੈਂ ਉਦੋਂ ਮਿਲਿਆ ਵੀ ਸੀਗਾ ਤੇ ਉਹ ਚੀਜ਼ ਤਾਂ ਚਾਚਾ ਜੀ ਮੈਂ ਮੈਂ ਮਿਲਿਆ ਸੀ ਉਸ ਸਮੇਂ 'ਚ ਆ ਕੇ।
ਦੇਖੋ ਜੀ,
ਕੋਈ ਪ੍ਰੋਬਲਮ ਤੁਹਾਨੂੰ ਉਹਨਾਂ ਨਾਲ ਸ਼ੇਅਰ ਕਰੋ, ਤੁਹਾਨੂੰ ਸਹੀ ਸੋਲੂਸ਼ਨ ਦੇਣਗੇ ਤੁਹਾਡੀ ਜ਼ਿੰਦਗੀ ਦਾ, ਤੁਸੀਂ ਅੱਗੇ ਵੱਧ ਸਕੋ। ਬਾਕੀ ਚਾਚਾ ਜੀ ਨਾਲ ਹੋਰ ਗੱਲਾਂ ਕਰਦੇ ਆਂ ਵੀ ਚਾਚਾ ਜੀ, ਤੁਸੀਂ ਦੱਸੋ ਹੁਣ ਆਪਾਂ ਨੂੰ ਕਿ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਸਮਾਨ ਪਹੁੰਚਾਵਾਂਗੇ ਸਾਰੇ ਸ਼ਹਿਰਾਂ 'ਚ?
ਕਿਤੇ ਵੀ philippines ਵਿੱਚ, ਕਿਤੇ ਵੀ,
ਕਿਤੇ ਵੀ ਜੀ? ਲਓ ਜੀ ਭਰਾਵੋ, ਜਿਹੜੇ ਮੇਰੇ ਪਿੰਡਾਂ ਦੇ ਯਾਰ ਮਿੱਤਰ ਕਹਿੰਦੇ ਸਮਾਨ ਸਮਾਨ ਸਾਨੂੰ ਮਹਿੰਗਾ ਮਿਲਦਾ।
ਕਿਤੇ ਵੀ ਸਾਨੂੰ ਐਡਰੈਸ ਦੇਣ, ਸਮਾਨ ਪਹੁੰਚ ਜੂਗਾ ਉੱਥੇ।
ਹਾਂ, ਮੈਂ ਤੁਹਾਨੂੰ ਨੰਬਰ ਦਿਆਂਗਾ ਚਾਚਾ ਦਾ, ਵੀਡੀਓ 'ਚ ਮੈਂਸ਼ਨ ਕਰਾਂਗਾ।
ਬਸ ਮਹਾਰਾਜ ਦਾ ਨਾਮ ਲੈ ਕੇ, ਬਾਬੇ ਨਾਨਕ ਦਾ ਨਾਮ ਲੈ ਕੇ ਕੰਮ ਸ਼ੁਰੂ ਕਰੋ।
ਜੀ ਜੀ।
ਹੋਰ ਵੀ ਕੰਮ ਬਹੁਤ ਆ, ਜਿਹੜੇ ਕਿਸੇ ਨੇ ਸਲਾਹ ਹੋਰ ਲੈਣੀ ਆ, ਉਹਨੂੰ ਸਲਾਹ ਵੀ ਦਵਾਂਗੇ।
ਤੇ ਇੱਕ ਆਪਾਂ ਵੀਡੀਓ ਬਣਾਵਾਂਗੇ ਚਾਚਾ ਜੀ ਤੁਹਾਡੇ ਕਾਗਜ਼ ਪੱਤਰਾਂ ਦਾ ਵੀ, ਮੈਨੂੰ ਕਈ ਬੰਦੇ ਕਹਿੰਦੇ ਸੀ ਗੱਲ ਕਰਿਓ, ਉਹ ਫਿਰ ਮੈਂ ਮੈਂ ਦੇਖਦੇ ਹਾਂ ਜੇ ਹੁਣ ਟਾਈਮ ਉਹ ਠਹਿਰ ਕੇ ਜਾਂ ਫਿਰ ਕਦੀ ਦੇਖਾਂਗੇ। ਕਾਗਜ਼ ਪੱਤਰਾਂ ਦੀ ਵੀ ਤੁਹਾਨੂੰ ਸਲਾਹ ਲੈ ਕੇ ਦਿਆਂਗੇ ਇਹਨਾਂ ਤੋਂ ਵੀ। ਕਈ ਬੰਦੇ ਕਾਗਜ਼ਾਂ ਪੱਤਰਾਂ ਬਾਰੇ ਮੈਨੂੰ ਕਹਿੰਦੇ ਸੀਗੇ ਕਈ ਠੱਗ ਬਹੁਤ ਨੇ। ਜਿਵੇਂ ਚਾਚਾ ਜੀ ਦੇਖਿਆ ਕਈ ਬੰਦੇ ਟਿਕਟੋਕ ਤੇ ਫੇਕ ਆਈਡੀਆ ਬਣਾ ਕੇ ਪੈਸੇ ਪਵਾ ਲੈਂਦੇ ਨੇ, ਉਹ ਮੁੜ ਕੇ ਬਲੌਕ ਮਾਰ ਜਾਂਦੇ ਨੇ, ਵਿਚਾਰਿਆਂ ਦਾ ਪੈਸਾ ਵੀ ਖਰਾਬ ਹੁੰਦਾ ਹੈ।
ਨਹੀਂ, ਏਦਾਂ ਦੇ ਬਹੁਤ ਫੋਨ ਆਉਂਦੇ ਆ, ਕਈਆਂ ਕੋ ਪਾਸਪੋਰਟ ਲੈ ਕੇ ਦੇਈਦੇ ਏਜੰਟਾਂ ਕੋਲੋਂ, ਕਹਿੰਦੇ ਭਾਜੀ ਇਹ ਸਾਡਾ ਪਾਸਪੋਰਟ ਸਾਨੂੰ ਪਤਾ ਨਹੀਂ ਸੀਗਾ।
ਜੀ ਜੀ ਜੀ। ਚਾਚਾ ਜੀ, ਅੱਜ ਤੋਂ ਵੀਹ ਸਾਲ ਮੈਂ ਤੋਂ ਪਹਿਲਾਂ ਆਏ ਸੀ, ਨਾਂ ਚੱਲਦਾ ਸੀ ਤੁਹਾਡਾ, ਦੇਖ ਲਓ ਉਦੋਂ ਉਦੋਂ ਤੱਕ ਉਦੋਂ ਦਾ ਨਾਂ ਸੁਣਿਆ ਨਾ ਤਾਂ ਮੈਂ ਉਦੋਂ ਬੰਦੇ ਦੇ ਉਦੋਂ ਮੈਂ ਨਿੱਕੀ ਜਿਹੀ ਗੱਲ ਕਰੀ ਤਾਂ ਹੁਣ ਉਹ ਮੇਰੇ ਮਨ 'ਚ ਆ ਗਈ।
ਤੇ ਤੇ ਅੱਜ ਵੀ
ਉਦੋਂ ਬੰਦੇ ਫੜਦੇ ਹੁੰਦੇ ਸੀਗੇ, ਸਾਰੇ ਬੰਦੇ ਲੁੱਕ ਕੇ ਬਹਿੰਦੇ ਹੁੰਦੇ ਸੀਗੇ, ਚਾਚਾ ਜੀ ਦੇ ਬੰਦੇ ਸ਼ਰੇਆਮ ਕੰਮ ਕਰਦੇ ਹੁੰਦੇ ਸੀ ਉਹ ਦਿਨਾਂ ਦੇ ਵਿੱਚ ਵੀ। ਉਦੋਂ ਇਹਨਾਂ ਨੂੰ ਅਸੀਂ ਮਿਲੇ ਆ ਕੇ ਤੇ ਉਸ- ਮੈਨੂੰ ਫੜ ਲਿਆ ਸੀ। ਗੱਲ ਮੈਂ ਆਪਣੀ ਹੱਡ ਬੀਤੀ ਦੱਸਣ ਲੱਗਾ, ਜਿੰਨੀ ਕੀ ਸ਼ੇਅਰ ਕਰ ਹੀ ਦਿੰਦੇ ਆ। ਮੈਨੂੰ ਫੜ ਲਿਆ ਤੇ ਮੈਨੂੰ ਕੋਈ ਯਾਰ ਮਿੱਤਰ ਹੀ ਚਾਚਾ ਜੀ ਕੋਲ ਲੈ ਕੇ ਆਇਆ, ਕਹਿੰਦੇ ਵੀ ਉਸ ਬੰਦੇ ਨੇ ਮੇਰਾ ਫੈਸਲਾ ਕਰਾਤਾ। ਜਦੋਂ ਚਾਚਾ ਜੀ ਨੇ ਉਸ ਬੰਦੇ ਨੂੰ ਫੋਨ ਲਾ ਲਿਆ ਇਮੀਗ੍ਰੇਸ਼ਨ ਵਾਲੇ ਨੂੰ, ਉਹ ਬੰਦਾ ਡਰ ਡਰ ਕੰਬੇ ਇਹਨਾਂ ਤੋਂ। ਮੇਰੀ ਹੱਡ ਬੀਤੀ ਵੀਰ ਜੀ ਇਹ ਮੈਂ ਸਹੀ ਸੁਣਾਉਣ ਲੱਗਾ ਤਾਂ ਚਾਚਾ ਜੀ ਨੇ ਫੋਨ ਲਾਤਾ, ਤੂੰ ਮੇਰਾ ਬੰਦਾ ਕਿਵੇਂ ਫੜ ਲਿਆ? ਉਹ ਇਮੀਗ੍ਰੇਸ਼ਨ ਵਾਲਾ ਬੰਦਾ ਇਹਨਾਂ ਤੋਂ ਡਰੇ। ਉਹ ਉਸ ਤੋਂ ਮੈਂ ਉਦੋਂ ਦਾ ਨਾਂ ਸੁਣਿਆ ਚਾਚੇ ਦਾ, ਅੱਜ ਤੱਕ ਇਹਨਾਂ ਦਾ ਨਾਂ ਚੱਲਦਾ। ਇੰਨੇ ਚੰਗੇ ਇਨਸਾਨ ਨੇ, ਹਰ ਇੱਕ ਦੇ ਨਾਲ ਹੈਲਪ ਕਰਦੇ ਨੇ। ਚਾਚਾ ਜੀ, ਤੁਸੀਂ ਦੱਸੋ ਕੋਈ ਦਰਸ਼ਕਾਂ ਨੂੰ ਮਾੜੀ ਮੋਟੀ ਗੱਲ ਕਰੋ ਚੀਜ਼ਾਂ ਬਾਰੇ ਜੀ।
ਦੇਖੋ ਜੀ, ਕਿਸੇ ਤਰ੍ਹਾਂ ਦੀ ਕਿਸੇ ਸਲਾਹ ਲੈਣੀ ਆ ਫ੍ਰੀ, ਕਿਸੇ ਨੇ ਕਿੱਦਾਂ ਦੀ ਮਦਦ ਲੈਣੀ ਆ ਉਹ ਵੀ ਫ੍ਰੀ ਦੇਈਦੀ ਅਗਲੇ ਨੂੰ ਮਦਦ ਵੀ, ਅਗਲੇ ਨੂੰ ਸਹੀ ਰਾਹ ਪਾਵਾਂਗੇ।
ਜੀ ਜੀ। ਜੀ ਜੀ।
ਕੋਈ ਬਾਬ- ਰੱਬ ਨੂੰ ਮੰਨਣ ਵਾਲੇ ਬੰਦੇ ਆ, ਨਾ ਮੀਟ ਖਾਈਏ, ਨਾ ਸ਼ਰਾਬ ਪੀਏ, ਨਾ ਸਿਗਰਟ ਪੀਏ, ਵੈਸ਼ਨੂੰ ਬੰਦੇ ਆ।
ਜੀ ਜੀ ਜੀ। ਵਧੀਆ ਤਾਂ ਰਿਸ਼ਤੇ ਨਹੀਂ, ਬਹੁਤ ਚੰਗੇ ਇਨਸਾਨ ਤੁਸੀਂ ਦੇ।
ਤੇ ਜੋ ਵੀ ਕਿਸੇ ਅੱਜ ਤਾਈਂ ਪੈਂਤੀ ਛੱਤੀ ਅਠੱਤੀ ਸਾਲ ਹੋ ਗਿਆ ਇਹਨੂੰ, ਤੇ ਅੱਜ ਤਾਈਂ ਮਹਾਰਾਜ ਦੀ ਕਿਰਪਾ ਵਾ
ਜੀ ਜੀ। ਅੱਜ ਤੱਕ ਨਾਂ ਚੱਲਦਾ ਹੈ। ਅੱਜ ਤੱਕ ਚਾਚੇ ਦਾ ਨਾਂ ਚੱਲਦਾ ਸਾਰੇ ਪੂਰੇ philippines 'ਚ ਨਾਂ ਚੱਲਦਾ ਇਹਨਾਂ ਦਾ।
ਸਾਰੇ ਪੂਰੇ ਹਾਂ, ਪੂਰੇ ਪਾਸੇ। ਦੇਖੋ ਜੀ, ਨਾ ਫੇਰ ਹੀ ਚੱਲਦਾ ਜੇ ਆਪਾਂ ਸਹੀ ਆ।
ਜੀ, ਚੰਗੇ ਕਰਮ ਕੀਤੇ ਉਹਨਾਂ ਅੰਕਲ ਜੀ, ਚਾਚਾ ਸਹੀ ਗੱਲ ਹੈ।
ਜੇ ਕਿਸੇ ਦਾ ਚੰਗਾ ਕਰਮ ਕਰਾਂਗੇ ਤੇ ਅਗਲਾ ਨਾਲ ਖੜਾ, ਤੇ ਜੇ ਆਪਾਂ ਮਾੜਾ ਕਰਾਂਗੇ, ਮਾੜੇ ਦਾ ਤਾਂ ਕੋਈ ਰੱਬ ਰੱਬ ਵੀ ਨਹੀਂ ਸਾਥ ਦਿੰਦਾ।
ਜੀ ਜੀ ਜੀ। ਹਾਂ ਚਾ- ਨਹੀਂ ਦਿੰਦਾ ਜੀ, ਨਹੀਂ ਦਿੰਦਾ ਜੀ, ਸਹੀ ਗੱਲ ਹੈ, ਚੰਗੇ ਬੰਦੇ।
ਤੇ ਇਹ ਆ ਵੀ ਜੋ ਵੀ ਪ੍ਰਮਾਤਮਾ ਕਰੇ। ਹੁਣ ਦੇਖੋ ਨ- ਜਿਹੜੇ ਆਪਣੇ ਗਰੋਸਰੀ ਵਾਲੇ ਉਹ ਕਹਿਣ ਦੇ ਸਾਨੂੰ, ਕਹਿੰਦੇ ਵੀ ਤੁਸੀਂ ਕਿੱਦਾਂ ਵੇਚਦੇ ਆ।
ਉਹ ਚਾਚਾ ਜੀ, ਮੈਂ ਤਾਂ ਤੁਸੀਂ ਪਿੱਛੇ ਗਰੋਸਰੀ ਬੰਦ ਕਰਤੀ ਸੀ ਨਾ, ਉਹ ਲੋਕੀ ਕਹਿੰਦੇ ਬਹੁਤ ਮਹਿੰਗੀ ਗਰੋਸਰੀ ਮਿਲਣ ਲੱਗ ਗਈ, ਉਹਨਾਂ ਨੇ ਦੁਕਾਨ ਕਾਹਤੋਂ ਬੰਦ ਕਰਤੀ ਗਰੋਸਰੀ ਦੀ? ਉਦੋਂ ਸਾਨੂੰ ਇਹ ਚੀਜ਼ ਦੀ ਬੜੀ ਖੁਸ਼ੀ ਹੋਈ ਕਿ ਤੁਸੀਂ ਦੁਕਾਨ ਦੁਬਾਰਾ ਫਿਰ ਗਰੋਸਰੀ ਸ਼ੁਰੂ ਕਰਤੀ ਹੈ। ਇੰਨੀ ਗਰੋਸਰੀ ਸਸਤੀ ਕਿਤੇ ਨਹੀਂ ਮਿਲਦੀ, ਜਿੱਥੇ ਮਰਜ਼ੀ ਜਾਓ ਵੀਰੇ philippines ਚ ਤੁਹਾਨੂੰ ਸਸਤੇ ਰੇਟਾਂ ਤੇ ਦੇਣਗੇ।
ਨਾਲੇ ਸਾਫ ਸੁਥਰੀ।
ਜੀ ਜੀ
ਏਦਾਂ ਹੀ ਗਰੋਸਰੀ ਕਿਤੋਂ ਨਹੀਂ ਲੱਭਣੀ। ਤੁਸੀਂ ਦੇਖੋ, ਇੱਕੋ ਜਿਹਾ ਰੰਗ, ਇੱਕੋ ਜਿਹਾ ਰੂਪ।
ਮੈਂ ਇੱਥੋਂ ਘਰ ਦੇ ਪੇਟ ਦਾ ਸਮਾਨ ਲੈ ਕੇ ਜਾਓ, ਇੱਥੋਂ ਕਾਰੋਬਾਰ ਵਾਲਾ ਲੈ ਕੇ ਜਾਓ,
ਸੱਤੇ ਉਹ ਦਿਖਾਈ ਆ ਸੌਂਫ ਸੂਫ, ਮੇਥੀ ਮੁੱਥੀ ਦਿਖਾ ਲਿਆ ਕੇ।
ਦੋਨੇ ਚੀਜ਼ਾਂ ਮਿਲਣਗੀਆਂ ਜੀ ਤੁਹਾਨੂੰ ਇੱਥੋਂ।
ਦਿਖਾ ਸਾਫ।
ਇਹ ਵੀਰ ਜੀ ਮੈਂ ਗੱਲ ਕਰਦਾ, ਜੇ ਫੇਸਬੁੱਕ ਤੇ ਵੀਡੀਓ ਕੱਟ ਹੋ ਗਈ, ਆਪਣੇ YouTube channel ਤੇ ਫੁੱਲ ਵੀਡੀਓ ਪਾਵਾਂਗਾ ਮੈਂ। YouTube channel ਤੇ ਦੇਖ ਲਿਓ ਮੇਰਾ ਵੀਰ ਸਾਰਾ ਵਲੌਗ ਇਹ। ਆ ਦੇਖੋ ਜੀ, ਆ ਦਿਖਾ ਮੇਰਾ ਵੀਰ ਜੀ, ਸਾਰੇ ਚੀਜ਼ਾਂ ਦੇਖੋ, ਫਰੈਸ਼ ਚੀਜ਼ਾਂ ਮਿਲਣਗੀਆਂ ਜੀ।
ਆ ਦੇਖੋ, ਉੱਪਰ ਲਿਖਿਆ ਪੈਸੇ ਵਾਪਸ, ਇੱਕ ਕੱਖ ਵੀ ਆ ਜਾਵੇ ਬਾਹਰ। ਆ ਸੋਨੂੰ, ਉੱਤੇ ਲਿਖਿਆ ਇੱਕ ਵੀ ਕੱਖ ਨਿਕਲਿਆ ਹੋਵੇ ਨਾ ਵਿੱਚੋਂ ਜੀਰੇ ਵਿੱਚੋਂ, ਪੈਸੇ ਵਾਪਸ।
ਜੀ ਜੀ ਚਾਚਾ ਜੀ। ਜੀ ਆ ਜੀ, ਆ ਬਹੁਤ ਵਧੀਆ ਚੀਜ਼ ਦੇ ਪਹਿਲੀ ਵਾਰ ਸੁਣਿਆ ਜੀ ਮੈਂ ਤੇ philippines ਜਦੋਂ ਇਹ ਗੱਲ ਚੀਜ਼ ਦੇਖੀ ਜੀ।
ਹਾਂ, ਇੱਕ ਕੱਖ ਵੀ ਨਿਕਲਿਆ ਹੋਵੇ
ਆ ਮੈਂ ਪਹਿਲੀ ਵਾਰ ਸੁਣਿਆ ਜੀ ਇਹ ਇਹ ਇਸ ਤਰ੍ਹਾਂ ਦਾ। ਤੁਹਾਨੂੰ ਪਤਾ ਜੀ ਵੇਚੀ ਜਾਂਦੇ ਨੇ ਐਵੇਂ ਹੀ ਸਭ। ਇਹ ਮੈਂ ਪਹਿਲੀ ਵਾਰ ਦੇਖੀ ਚੀਜ਼ ਵੀ ਕੋਈ ਕੱਖ ਵੀ ਨਿਕਲਿਆ ਵਾਪਸ ਕਰਾਂਗੇ ਅਸੀਂ ਤੁਹਾਡੀ ਚੀਜ਼, ਤਾਂ ਪੈਸੇ ਵਾਪਸ ਲੈ ਕੇ ਜਾਓ।
ਪੈਸੇ ਵਾਪਸ।
ਲਓ ਜੀ, ਹੋਰ ਕੀ ਚਾਹੀਦਾ ਸਾਨੂੰ ਹੈਂ? ਜਿਹੜੇ ਵੀਰ ਕਹਿੰਦੇ ਸਾਨੂੰ ਸ- ਸਸਤਾ ਸਮਾਨ ਚਾਹੀਦਾ, ਆਓ ਮੇਰਾ ਵੀਰ ਇੱਥੇ ਵਿਜ਼ਿਟ ਕਰਿਓ ਦੁਕਾਨ ਤੇ।
ਆ ਸੋਨੂੰ ਦੇਖ, ਮਾੜਾ ਜਿਹਾ ਹੱਥ 'ਚ ਫੜ ਕੇ ਦੇਖ, ਇੱਕ ਇੱਕ ਚੀਜ਼ ਦੇਖ, ਸੌਂਫ ਦੇਖ, ਜਿਹੜੀ ਮਰਜ਼ੀ ਚੀਜ਼ ਦੇਖੋ,
ਦੇਖੋ ਜੀ, ਬ- ਬਿਲਕੁਲ ਸਾਫ ਸੁਥਰੀ ਚੀਜ਼ ਹੈ। ਬਾਕੀ ਸਹੀ ਗੱਲ ਹੈ ਚਾਚਾ ਜੀ ਤੁਹਾਡੀ, ਨਾ ਕੋਈ ਪੁਰਾਣਾ ਮਾਲ ਨਹੀਂ ਵੀਰ, ਨਵਾਂ ਤਾਜ਼ਾ ਮਾਲ ਹੈ ਜੀ।
ਇੱਕੋ ਰੰਗ ਦੀ ਨਾਲੇ
ਦੇਖੋ ਜੀ, ਹੋਰ ਗਰੋਸਰੀ ਦਾ ਪੁਰਾਣਾ ਮਾਲ ਐਕਸਪਾਇਰ ਮੈਂ ਦੇਈ ਜਾਂਦੇ ਨੇ। ਆ ਦੇਖੋ ਜੀ, ਫਰੈਸ਼ ਸਮਾਨ ਤਾਜ਼ਾ ਮਿਲੇਗਾ ਤੁਹਾਨੂੰ, ਕੋਈ ਕਿਸੇ ਚੀਜ਼ ਦੀ ਐਕਸਪਾਇਰ ਡੇਟ ਨਹੀਂ ਮਿਲੇਗੀ। ਮੇਰਾ ਵੀਰ ਜਦੋਂ ਮਰਜ਼ੀ ਆਓ ਦੁਕਾਨ ਤੇ ਲੈ ਕੇ ਜਾਓ। ਆ ਦੇਖੋ ਜੀ, ਸਭ ਕੁਝ ਸਾਫ ਸੁਥਰੀਆਂ ਚੀਜ਼ਾਂ।
ਹਰੇਕ ਚੀਜ਼ ਸਾਫ਼।
ਜੇ ਕੋਈ ਤੁਸੀਂ ਚਾਚਾ ਜੀ ਨਾਲ ਸਲਾਹ ਲੈਣੀ ਹੋ, ਪਹਿਲਾਂ ਦੁਕਾਨ ਤੇ ਇਹਨਾਂ ਨਾਲ ਗੱਲ ਕਰਿਓ। ਇਹ ਨਾ ਕਈ ਬੰਦਿਆਂ ਨੂੰ ਆਦਤ ਹੁੰਦੀ, ਮੈਂ ਗੱਲ ਗੱਲ ਕਰਦੇ ਆ ਵੀਰੇ, ਫੋਨ ਤੇ ਲਾ ਕੇ ਐਵੇਂ ਵਾਰ-ਵਾਰ ਸਵਾਦ ਲਈ ਜਾਣਗੇ ਗੱਲਾਂ ਦਾ। ਉਹ ਮੇਰਾ ਵੀਰ ਫੋਨ ਨਾ ਲਾਉਣ, ਸਿੱਧੀ ਜੀ ਗੱਲ ਹੈ। ਨਹੀਂ ਬੰਦੇ ਡਿਸਟਰਬ ਹੁੰਦਾ, ਬਿਜ਼ਨਸ ਬਿਜ਼ਨਸਮੈਨ ਬੰਦੇ ਨੇ ਯਾਰ, ਤੁਸੀਂ ਫੋਨ ਲਾ ਲਾ ਕੇ ਤੰਗ ਕਰੋਗੇ, ਚੰਗੀ ਗੱਲ ਨਹੀਂ ਗੀ।
ਜਿਹਨੇ ਕੰਮ ਕਰਨਾ ਨਾਲ ਕਰਾਵਾਂਗੇ।
ਜਿਨ੍ਹਾਂ ਨੂੰ ਜ਼ਰੂਰਤ, ਅਸਲੀ ਜ਼ਰੂਰਤ ਨਾਲ ਇੱਥੇ ਮਿਲ ਕੇ ਗੱਲ ਕਰਕੇ ਜਾਓ ਮੇਰਾ ਵੀਰ, ਵਾਰ-ਵਾਰ ਫੋਨਾਂ ਤੇ ਤੰਗ ਨਾ ਕਰਿਓ।
ਜੇ ਕਿਸੇ ਨੇ ਫੋਨਾਂ ਦੀ ਦੁਕਾਨ ਪਾਉਣੀ ਆ, ਨਾਲ ਫੋਨ ਵੀ ਸਸਤੇ, ਉਹਨਾਂ ਦੇ ਬੰਦੇ ਵੀ ਫ੍ਰੀ, ਕਾਊਂਟਰ ਕਾਊਂਟਰ ਵੀ ਫ੍ਰੀ ਕੰਪਨੀ ਵਾਲੇ ਦੇਣਗੇ, ਤੇ ਆਪਣੇ ਫੋਨਾਂ ਦੇ ਅਗਲੇ ਪੈਸੇ ਲਾਉਣ, ਫੋਨ ਵੀ ਸਸਤੇ ਮਾਰਕੀਟ ਨਾਲੋਂ।
ਜੀ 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 ਚਾਚਾ ਜੀ, ਠੀਕ ਹੈ ਜੀ ਚਾਚਾ ਜੀ।
ਜਿਹੜਾ ਮਰਜ਼ੀ ਸਾਡੇ ਕੋਲ ਸਲਾਹ ਲੈ ਸਕਦਾ,
ਉਹ ਫੋਨਾਂ ਤੇ ਦੱਸਿਓ ਮਾੜੀ ਜਿਹੀ ਗੱਲ ਆਪਾਂ ਕਰ ਹੀ ਲੈਂਦੇ ਆ ਵੀ ਫੋਨ ਤੁਸੀਂ ਐਕਸਪੋਰਟ ਕਰੋਗੇ ਜਾਂ ਅਸੀਂ?
ਅਸੀਂ ਕਰਾਂਗੇ। ਆਪਾਂ ਡੀਲਰ ਆ ਪੂਰੇ philippines ਦੇ।
ਹਾਂ ਠੀਕ ਹੈ। ਤੇ ਚਾਚਾ ਜੀ ਫਿਰ ਜਿਹੜਾ ਬੰਦਾ ਆਪਣਾ ਸਟਾਲ ਲੈਂਦਾ ਉਹਨੂੰ ਕੀ ਪ੍ਰੋਪਰ?
ਉਹ ਸਿਰਫ ਕਿਰਾਇਆ ਦੇਵੇ ਆਪਦੀ ਦੁਕਾਨ ਦਾ।
ਨਹੀਂ ਉਹ ਠੀਕ ਹੈ, ਕਿਰਾਇਆ ਤੇ ਦੇ ਦੇਗਾ ਜੀ, ਤੇ ਉਹਨੂੰ ਇਨਕਮ ਕੀ ਹੋਏਗੀ ਬੰਦੇ ਨੂੰ ਜੀ?
ਇਨਕਮ ਜਿੱਦਾਂ ਫੋਨ ਵਿੱਚ ਜੋ ਬਚਿਆ, ਹੁਣ ਜਿੱਦਾਂ ਮੇਰੇ ਵਾਲਾ ਫੋਨ ਆ, ਇਹਦੇ ਵਿੱਚ ਤੀਹ ਹਜ਼ਾਰ ਰੁਪਏ ਦਾ ਫਰਕ ਪੈ ਜਾਂਦਾ।
ਜੀ।
ਅੱਛਾ ਜੀ।
ਜਿੰਨਾ ਮਹਿੰਗਾ ਫੋਨ ਓਨਾ ਉਹਨੂੰ ਪ੍ਰਾਈਸ, ਜਦੋਂ ਐਪਲ ਦਾ ਮੋਲ ਨਾਲੋਂ ਅਠਾਰਾਂ ਵੀਹ ਹਜ਼ਾਰ ਦਾ ਫਰਕ ਪੈ ਜਾਣਾ।
ਜੀ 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 ਅੱਛਾ, ਅਠਾਰਾਂ ਵੀਹ ਹਜ਼ਾਰ ਉਹ ਇਨਕਮ ਹੋਣੀ ਹੈ ਬੰਦੇ ਨੂੰ ਜਿਹਨੇ ਦੁਕਾਨ ਪਾਉਣੀ ਹੈ।
ਹਾਂ, ਤੁਸੀਂ ਹੁਣ ਕਹੇ ਮੋਲ ਦੇ ਰੇਟ ਲੈ ਲਾ ਮੇਰੇ ਕੋਲੋਂ।
ਹਾਂ ਠੀਕ ਹੈ। ਹਾਂ, ਮੋ- ਆਪਾਂ ਮੋਲ ਦੇ ਰੇਟ ਵੇਚਾਂਗੇ ਉਹਨੂੰ।
ਹਾਂ ਠੀਕ ਹੈ ਨਾ, ਮੋਲ ਦੇ ਰੇਟ ਅਗਲਾ ਦਊਗਾ ਤੇ ਤੁਹਾਨੂੰ ਅਠਾਰਾਂ ਵੀਹ ਹਜ਼ਾਰ ਦਾ ਫਰਕ ਪੈ ਜਾਣਾ, ਤੁਹਾਨੂੰ ਉਹ ਬਚਣਾ।
ਹਾਂ ਠੀਕ ਹੈ, ਕਿਉਂ ਮੋਲ ਦੇ ਰੇਟ ਵਿਕੇਗਾ। ਹਾਂ ਹਾਂ ਠੀਕ ਹੈ, ਯਾਨੀ ਆਪਾਂ ਨੂੰ ਕਿਰਾਇਆ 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 ਦੇਣਾ ਦੁਕਾਨ ਦਾ ਵੈਸੇ ਉਹਨਾਂ ਨੇ,
ਉਹ ਸਿਰਫ ਕਿਰਾਇਆ ਦੇਣਾ, ਜਿਹੜੇ ਬੰਦੇ ਆ, ਕੁੜੀਆਂ ਕਾੜੀਆਂ, ਕਾਊਂਟਰ ਕਾਊਂਟਰ ਜਿਹੜੇ ਬੋਰਡ ਬੂਟ ਲਾਉਣੇ ਆ, ਉਹ ਸਾਡੇ
ਉਹ ਸਾਰੇ ਤੁਸੀਂ ਹਾਂ ਤੁਹਾਡੇ। ਠੀਕ ਹੈ, ਉਹ ਫਿਰ ਬੰਦੇ ਨੂੰ ਫਾਇਦਾ ਹੀ ਹੈ ਵੀਰ, ਆਪਣਾ ਕਾਊਂਟਰ ਲੱਭ ਲੇ ਕੋਈ ਜਿਹਨੇ ਜਿਹਨੇ ਖੋਲਣਾ ਹੋਵੇ ਦੁਕਾਨ, ਬਹੁਤ ਵਧੀਆ ਚੀਜ਼ ਯਾਰ, ਜਿੱਥੇ ਮਰਜ਼ੀ ਲਓ ਵੀਰੋ।
ਫ੍ਰੀ। ਹਾਂ, ਜਿੱਥੇ ਮਰਜ਼ੀ philippines ਵਿੱਚ
ਜਿਹੜੇ ਫੋਨਾਂ ਦਾ ਕੰਮ ਕਰਨਾ ਸ਼ੁਰੂ ਚਾਹੁੰਦੇ ਹੋਣ, ਸੰਪਰਕ ਕਰ ਲਿਓ ਬਾਈ। ਬਹੁਤ ਸੋਹਣਾ ਸੁਨਹਿਰੀ ਮੌਕਾ ਜੀ ਇਹ ਚੀਜ਼ ਦਾ ਵੀ, ਜਿਹੜੇ ਬੰਦੇ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਵਧੀਆ ਚੀਜ਼ ਹੈ ਯਾਰ।
ਇਲੈਕਟ੍ਰੋਨਿਕ ਫਰਿੱਜਾਂ, ਹਰੇਕ ਚੀਜ਼ ਆ, ਕੱਲੇ ਏਅਰ ਕੂਲ ਨਹੀਂ, ਹਰੇਕ ਚੀਜ਼ ਜਿਹੜੀ ਮਰਜ਼ੀ ਕੰਪਨੀ ਦਾ।
ਆਪ ਲਾਇਸੈਂਸ ਤਾਂ ਜਾਣੀ ਕਿ ਆਪਾਂ ਕਰ ਲਾ ਸਕਦੇ ਆ, ਜਿਹੜੀ ਮਰਜ਼ੀ ਕੰਪਨੀ। ਠੀਕ ਹੈ।
ਹੂੰ ਮਾਰਕੀਟ ਨਾਲੋਂ ਟੀਵੀ ਵੀ ਕੋਈ ਲੈਣਾ ਕਿਸੇ ਨੇ, ਜਿਹੜਾ ਵੱਡਾ ਟੀਵੀ ਲੈਣਾ ਉਹਦਾ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਦਾ ਫਰਕ ਆ।
ਹੂੰ ਹੂੰ ਜੀ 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 ਆਪ ਲਾਇਸੈਂਸ ਯਾਨੀ ਕਿ ਦੁਕਾਨ ਕੋਈ ਦੁਕਾਨ ਖੋਲਣਾ ਹੋਵੇ ਵੀ ਟੀਵੀ ਵਗੈਰਾ ਵਿੱਚੇ ਫੋਨ ਰੱਖ ਲੇ ਤੇ ਆਪਣੇ ਕਿਰਾਇਆ ਕਿਰਾਇਆ ਦੁਕਾਨ ਦਾ ਦੇਣਾ ਹੈ।
ਹਾਂ, ਇਹ ਜਿਹਦਾ ਟੀ ਸੀ ਐਲ ਦਾ ਏਅਰ ਕੂਲ ਲੱਗਾ ਹੋਇਆ ਆਹਾ, ਤੇ ਆਪਣਾ ਨੂੰ ਤਕਰੀਬਨ ਇਹ ਪੰਦਰਾਂ ਹਜ਼ਾਰ ਦਾ ਫਰਕ ਆ ਮੁੱਲ ਨਾਲੋਂ।
ਜੀ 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 ਹਾਂ, ਬਹੁਤ ਵਧੀਆ ਇਨਕਮ ਵਾਲਾ ਸਿਸਟਮ ਹੈ ਚਾਚਾ ਜੀ ਇਹ ਤੇ, ਬਹੁਤ ਵਧੀਆ ਚੀਜ਼ ਹੈ ਯਾਰ।
ਹਾਂ, ਪੰਦਰਾਂ ਹਜ਼ਾਰ ਦਾ ਫਰਕ ਪੈ ਜਾਂਦਾ ਮੁੱਲ ਨਾਲੋਂ।
ਇਹ ਮੈਨੂੰ ਬੰਦੇ ਦਾ ਕਿਸੇ ਨੇ ਕਿਹਾ ਸੀ ਵੀ ਤੂੰ ਦੱਸਿਆ ਜੇ ਪੁੱਛ ਕੇ ਸਾਨੂੰ ਵੀ ਕੀ ਫਿਰ ਪ੍ਰੋਫਿਟ ਹੋਏਗਾ। ਮੈਂ ਇਸ ਕਰਕੇ ਇਹ ਗੱਲ ਕੀਤੀ ਫੋਨ ਵਾਲੀ ਵੀਰੇ, ਵੀ ਉਹ ਜਿਹੜੇ ਬੰਦੇ ਕਹਿੰਦੇ ਸੀ ਉਹ ਸੁਣ ਲੈਣ ਮੇਰਾ ਵੀਰ। ਤੇ ਚਲੋ ਜੀ, ਆਪਾਂ ਇੱਥੇ ਵੀਡੀਓ ਸਮਾਪਤ ਕਰਦੇ।
ਅਸੀਂ ਕਹਿੰਦੇ ਲੁੱਟ ਨਾ ਹੋਵੋ, ਕੰਮ ਕਰੋ, ਮਿਹਨਤ ਕਰੋ।
ਚਾਚਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦੇਣ ਵਾਸਤੇ, ਤੁਸੀਂ ਬਹੁਤ ਸਾਨੂੰ ਇਹਨੂੰ ਟਾਈਮ ਦਿੱਤਾ ਜੀ ਦੁਕਾਨ ਤੇ।
Thank you, thank you sir.
ਚਲੋ ਜੀ ਵੀਰ, ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਕੀ ਫਤਿਹ।
Waheguru ਦਾ ਖਾਲਸਾ, ਵਾਹਿਗੁਰੂ ਕੀ ਫਤਿਹ।
ਚਲੋ ਜੀ, ਆਪਾਂ ਭਰਾਵੋ ਮਿਲਾਂਗੇ ਆਪਾਂ ਜੀ ਕਿਸੇ ਨਵੇਂ ਹੋਰ ਵੀਡੀਓ ਤੇ ਨਵੇਂ ਮੁੱਦੇ ਨਾਲ, ਫਿਰ ਗੱਲਾਂ ਕਰਾਂਗੇ।
ਸਾਰੇ ਖੁਸ਼ ਰਹੋ ਜੀ।
Thank you, ਧੰਨਵਾਦ ਜੀ ਸਾਰਿਆਂ ਦਾ, ਜਿਉਂਦੇ ਵਸਦੇ ਰਹੋ ਜੀ।